ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਧਰਮਿੰਦਰ ਸਿੰਘ ਦੁੱਲਟ ਵੱਲੋਂ ਧੂਰੀ ਦੇ ਮੇਨ ਫਾਟਕਾਂ ਦਾ ਦੌਰਾ ਕੀਤਾ ਗਿਆ ਅਤੇ ਵਪਾਰੀਆਂ ਨਾਲ ਮੁਲਾਕਾਤ ਕੀਤੀ ਗਈ। ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦਾ ਕਹਿਣਾ ਸੀ ਕਿ ਉਹ ਅੱਜ ਧੂਰੀ ਦੇ ਲੋਕਾਂ ਨੂੰ ਮਿਲਣ ਆਏ ਹਨ, ਕਿਉਂਕਿ ਪਿਛਲੇ ਦਿਨੀਂ ਕੇਂਦਰੀ ਮੰਤਰੀ ਧੂਰੀ ਦਾ ਦੌਰਾ ਕਰਕੇ ਗਏ ਸਨ। ਉਹਨਾਂ ਨਾਲ ਰੇਲਵੇ ਦੀ ਟੀਮ ਵੀ ਹਾਜ਼ਰ ਸੀ ਤਾਂ ਕਿ ਧੂਰੀ ਦੇ ਜੋ ਮੇਨ ਫਾਟਕਾਂ ਦੀ ਸਮੱਸਿਆ, ਉਸ ਦੇ ਹੱਲ ਦੇ ਲਈ ਇੱਥੇ ਓਵਰ ਬ੍ਰਿਜ ਬਣਾਇਆ ਜਾਵੇ। ਉਸ ਦੇ ਲਈ ਕੇਂਦਰੀ ਮੰਤਰੀ ਵਿਸ਼ੇਸ਼ ਤੌਰ ਤੇ ਧੂਰੀ ਪਹੁੰਚੇ ਸਨ, ਪਰ ਧੂਰੀ ਦੇ ਲੋਕ ਚਾਹੁੰਦੇ ਹਨ ਕਿ ਧੂਰੀ ਵਿੱਚ ਓਵਰ ਬ੍ਰਿਜ ਦੀ ਜਗ੍ਹਾ ਅੰਡਰ ਬ੍ਰਿਜ ਬਣਾਇਆ ਜਾਵੇ ਤਾਂ ਜੋ ਕਿ ਲੋਕਾਂ ਦੇ ਵਪਾਰ ਚੱਲਦੇ ਰਹਿਣ। ਅੱਜ ਉਹ ਖਾਸ ਤੌਰ ਤੇ ਧੂਰੀ ਮੇਨ ਫਾਟਕ ਤੇ ਇਸ ਲਈ ਪਹੁੰਚੇ ਹਨ ਤਾਂ ਜੋ ਕਿ ਲੋਕਾਂ ਦੀ ਮੁਸ਼ਕਿਲ ਸੁਣ ਸਕਣ ਅਤੇ ਲੋਕਾਂ ਦੀ ਆਵਾਜ਼ ਕੇਂਦਰੀ ਮੰਤਰੀ ਤੱਕ ਪਹੁੰਚਾ ਸਕਣ। ਉਹਨਾਂ ਕਿਹਾ ਕਿ ਉਹ ਧੂਰੀ ਦੇ ਲੋਕਾਂ ਦੀ ਆਵਾਜ਼ ਕੇਂਦਰੀ ਮੰਤਰੀ ਤੱਕ ਜ਼ਰੂਰ ਪਹੁੰਚਾਉਣਗੇ ਅਤੇ ਜੋ ਵੀ ਧੂਰੀ ਦੇ ਮੇਨ ਫਾਟਕਾਂ ਤੇ ਅੰਡਰਬ੍ਰਿਜ ਜਾਂ ਓਵਰਬ੍ਰਿਜ ਬਣਾਉਣ ਦੀ ਪ੍ਰੋਵੀਜ਼ਨ ਹੈ, ਉਸ ਨੂੰ ਜਲਦ ਤੋਂ ਜਲਦ ਪੂਰਾ ਕਰਵਾਉਣਗੇ।
ਕੀ ਨਾਮ ਹੈ ਜੀ? ਮੈਂ ਨਾ ਸੂਬੇਦਾਰ ਜਗਤਾਰ ਸਿੰਘ ਹੈ ਜੀ, ਮੈਂ ਧੂਰੀ ਤੋਂ ਬਾਗੜੀਆ ਰੋਡ ਧੂਰੀ ਤੇ ਰਹਿਣਾ।
ਇਹ ਫਾਟਕਾਂ ਬਾਰੇ ਕੀ ਕਹਿਣਾ ਚਾਹੋਗੇ ਸਮੱਸਿਆ ਬਾਰੇ?
ਫਾਟਕਾਂ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਜੀ, ਮਤਲਬ ਵੀ ਇਹ ਸਮੱਸਿਆ ਸਾਰੇ ਸਾਰੇ ਧੂਰੀ ਵਾਸੀਆਂ ਦੀ ਨਹੀਂ, ਸਾਰੇ ਜਿਹੜੇ ਬਾਹਰ ਤੋਂ ਇਲਾਕੇ ਤੋਂ ਆਉਂਦੇ ਨੇ ਇਲਾਕਾਂ ਨੂੰ, ਉਹਨਾਂ ਦੀ ਵੀ ਪ੍ਰੋਬਲਮ ਹੈਗੀ ਹੈ। ਇਹ ਰੋ ਇਹ ਬ੍ਰਿਜ ਬਣ ਜਾਣਾ ਚਾਹੀਦਾ। ਦੁਕਾਨਾਂ ਤਾਂ ਦੁਕਾਨਦਾਰੀ ਹੈ ਜਿਹੜੀ, ਦੁਕਾਨਦਾਰੀ ਕੋਈ ਫਰਕ ਨਹੀਂ ਪੈਣਾ। ਦੁਕਾਨਦਾਰੀ ਜਿਵੇਂ ਹੁਣ ਸ਼ੇਰਪੁਰ ਰੋਡ ਬਣਿਆ ਹੋਇਆ, ਸ਼ੇਰਪੁਰ ਜਿਹੜਾ ਬਾਈਪਾਸ ਹੈ, ਉੱਥੇ ਵੀ ਬ੍ਰਿਜ ਬਣਿਆ ਹੋਇਆ, ਉੱਥੇ ਦੁਕਾਨਦਾਰਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਪ੍ਰੋਬਲਮ ਨਹੀਂ ਆਈ।
ਤੁਹਾਡੇ ਹਿਸਾਬ ਨਾਲ ਕਿੱਥੇ ਬਣਨਾ ਚਾਹੀਦਾ, ਸੂਏ ਤੇ ਬਣੇ ਜਾਂ ਇੱਧਰ ਬਣੇ?
ਸੂਏ ਤੇ ਵੀ ਬਣ ਜੇ ਤਾਂ ਵੀ ਕੋਈ ਪ੍ਰੋਬਲਮ ਨਹੀਂ, ਲੇਕਿਨ ਇੱਥੇ ਜਿਹੜਾ ਮੇਨ ਪੁਆਇੰਟ ਹੈ ਇਹਦੇ ਤੇ ਓਵਰ ਬ੍ਰਿਜ ਬਣਨਾ ਚਾਹੀਦਾ, ਨਹੀਂ ਤਾਂ ਬਾਰਸਾਂ ਦੇ ਵਿੱਚ ਜੇ ਅੰਡਰ ਬ੍ਰਿਜ ਬਣਿਆ, ਬਾਰਸਾਂ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਫੇਰ ਸਮੱਸਿਆ ਖੜੀ ਹੋ ਸਕਦੀ ਹੈ ਜੀ।
ਹਾਂਜੀ, ਕੀ ਨਾਮ ਹੈ ਜੀ?
ਧਰਮਿੰਦਰ ਸਿੰਘ ਦੁੱਲਟ, BJP ਜ਼ਿਲ੍ਹਾ ਪ੍ਰਧਾਨ ਸੰਗਰੂਰ।
ਅੱਜ ਫਾਟਕਾਂ ਤੇ ਪਹੁੰਚੋ, ਕੀ ਮਕਸਦ ਕੀ ਹੈ ਜੀ?
ਤੇ ਅੱਜ ਜਿਹੜਾ ਅਸੀਂ ਫਾਟਕਾਂ ਤੇ ਪਹੁੰਚੇ ਆ, ਮੇਨ ਜਿਹੜੀ ਗੱਲ ਚੱਲੀ ਆ, ਸਾਡੇ ਜਿਹੜੇ ਵਪਾਰੀ ਭਰਾ ਤੇ ਇੱਥੇ ਜਿਨ੍ਹਾਂ ਦੇ ਮਕਾਨ ਵੀ ਨੇ ਫਾਟਕਾਂ ਦੇ ਨੇੜੇ ਧੂਰੀ ਦੇ, ਇੱਥੇ ਇਹਨਾਂ ਦੀ ਮੰਗ ਆ ਵੀ ਜਿਹੜਾ ਪਿੱਛੇ ਅਸੀਂ ਸਾਡੇ ਕੇਂਦਰੀ ਮੰਤਰੀ ਜੀ ਆਏ ਸੀ ਸਰਦਾਰ ਰਮਨੀਤ ਸਿੰਘ ਬਿੱਟੂ ਜੀ, ਉਦੋਂ ਇੱਥੇ ਅਸੀਂ ਨੇ ਜਾਇਜ਼ਾ ਲਿਆ ਸੀਗਾ ਵੀ ਇੱਥੇ ਓਵਰ ਬ੍ਰਿਜ ਬਣਾਉਣ ਦਾ ਤਜਵੀਜ਼ ਬਣ ਰਹੀ ਆ, ਪਰ ਕਿਤੇ ਨਾ ਕਿਤੇ ਸ਼ਹਿਰ ਨਿਵਾਸੀ ਤੇ ਸਾਡੇ ਜਿਹੜੇ ਵਪਾਰੀ ਭਰਾ ਨੇ ਉਹਨਾਂ ਦੇ ਮਨ 'ਚ ਇਹ ਆ ਵੀ ਓਵਰ ਬ੍ਰਿਜ ਦੀ ਜਗ੍ਹਾ ਜੇ ਇੱਥੇ ਅੰਡਰ ਬ੍ਰਿਜ ਬਣ ਜਾਵੇ ਤਾਂ ਸਾਨੂੰ ਉਹਦਾ ਜ਼ਿਆਦਾ ਲਾਹਾ ਹੋਊਗਾ। ਪਰ ਇਹ ਹੁਣ ਅਸੀਂ ਤਾਂ ਇੰਨਾ ਹੀ ਕਰ ਸਕਦੇ ਹਾਂ ਵੀ ਜਿਹੜੀ ਆਵਾਜ਼ ਆ ਸ਼ਹਿਰ ਨਿਵਾਸੀਆਂ ਦੀ, ਉਹ ਅਸੀਂ ਲਿਖ ਕੇ ਬਕਾਇਦਾ ਸਾਡੇ ਕੇਂਦਰੀ ਮੰਤਰੀ ਸਰਦਾਰ ਰਮਨੀਤ ਸਿੰਘ ਬਿੱਟੂ ਜੀ ਨੂੰ ਭੇਜਾਂਗੇ ਵੀ ਤੇ ਦੁਬਾਰੇ ਤੁਸੀਂ ਇੱਥੇ ਵਾਚਿਆ ਜਾਵੇ, ਜੋ ਵੀ ਸਮੱਸਿਆਵਾਂ ਨੇ ਵਪਾਰੀ ਭਰਾਵਾਂ ਨਾਲ ਬੈਠ ਕੇ ਇਹਦਾ ਨਿਬੇੜਾ ਕਰਿਆ ਜਾਵੇ, ਤਾਂ ਜੋ ਇਹ ਜਿਹੜਾ ਆਪਣਾ ਲੋਕਾਂ ਨੂੰ ਬੜੀ ਸਮੱਸਿਆ ਆਉਂਦੀ ਆ ਜਦੋਂ ਇਹ ਫਾਟਕ ਬੰਦ ਹੁੰਦੇ ਨੇ, ਵੀ ਉਹ ਤੋਂ ਛੁਟਕਾਰਾ ਪਾਇਆ ਜਾਵੇ ਤੇ ਇੱਥੇ ਜੋ ਵੀ ਤਜਵੀਜ਼ ਬਣੇ ਪਰ ਲੋਕਾਂ ਦੀ ਸਲਾਹ ਅਨੁਸਾਰ ਬਣੇ, ਵੀ ਕੋਈ ਨਾਰਾਜ਼ ਨਾ ਹੋਵੇ। ਤੇ ਨਾ ਹੀ ਇਹ ਮੈਂ ਇੱਕ ਬੇਨਤੀ ਕਰਦਾ ਸਾਡੇ ਸ਼ਹਿਰ ਨਿਵਾਸੀਆਂ ਨੂੰ ਵੀ ਕਿਤੇ ਸਿਆਸਤ ਦੀ ਭੇਟ ਨਾ ਚੜ੍ਹ ਜਾਵੇ। ਬੜੀ ਮੁਸ਼ਕਲ ਨਾਲ ਅਸੀਂ ਮੰਤਰੀ ਜੀ ਨੂੰ ਬੇਨਤੀ ਕਰਕੇ ਇੱਥੇ ਅਸੀਂ ਇਹ ਜਿਹੜੇ ਰੇਲਵੇ ਫਾਟਕ ਦਾ ਹੱਲ ਕਰਨ ਲਈ ਲੈ ਕੇ ਆਏ ਸੀਗੇ, ਕਿਉਂਕਿ ਕਈ ਲੀਡਰ ਇਹੋ ਜਿਹੇ ਨੇ ਜਿਹੜੇ ਬਿਆਨ ਵੀ ਕਰਕੇ ਗਏ ਨੇ, ਕਹਿੰਦੇ ਨੇ ਵੀ ਸਾਡਾ ਸੁਪਨਾ ਸੀ ਅੰਡਰ ਬ੍ਰਿਜ ਦਾ, ਪਰ ਮੈਨੂੰ ਨਹੀਂ ਲੱਗਦਾ ਜੇ ਉਹਨਾਂ ਦਾ ਸੁਪਨਾ ਹੁੰਦਾ ਤਾਂ ਪੰਜ ਸਾਲ ਸਰਕਾਰ ਦਾ ਨਿੱਘ ਮਾਣਿਆ, ਉਦੋਂ ਕੁਛ ਨਾ ਕੁਛ ਕਰਦੇ। ਉਦੋਂ ਬਾਅਦ ਇੱਕ ਸਾਲ ਉਹਨਾਂ ਨੇ ਆਮ ਆਦਮੀ ਪਾਰਟੀ 'ਚ ਵੀ ਰਹਿ ਕੇ ਦੇਖ ਲਿਆ, ਉਹ ਵੀ ਸਰਕਾਰ ਦੀ ਸੀਗੇ, ਵੀ ਉਦੋਂ ਨਾ ਕੁਛ ਕੀਤਾ। ਤੇ ਨਾਲ ਭਗਵੰਤ ਮਾਨ ਜੀ ਨੂੰ ਵੀ ਕਹਿਣਾ ਚਾਹਣਾਗਾ ਵੀ ਜਿੱਦਣ ਮੰਤਰੀ ਜੀ ਉਰੇ ਆਏ ਤੇ ਬਿੱਟੂ ਜੀ, ਉਸੇ ਦਿਨ ਟਵੀਟ ਕਰਕੇ ਕਹਿੰਦੇ ਨੇ ਛਪੰਜਾ ਸਤਵੰਜਾ ਕਰੋੜ ਦਾ ਮੈਂ ਜੀ ਤੋਹਫਾ ਦਿੱਤਾ ਧੂਰੀ ਨੂੰ, ਪਰ ਉਹ ਬਿਲਕੁਲ ਗਲਤ ਆ। ਇੱਕ ਪੈਸਾ ਵੀ ਪੰਜਾਬ ਗੌਰਮੈਂਟ ਦਾ ਨਹੀਂ ਇਹਦੇ ਅੰਦਰ ਲੱਗ ਰਿਹਾ। ਸਾਰਾ ਔਰ ਸਾਰਾ ਪੈਸਾ ਜਿੰਨਾ ਵੀ ਲੱਗੇ, ਸਤਵੰਜਾ ਲੱਗੇ, ਸੌ ਲੱਗੇ, ਦੋ ਸੌ ਲੱਗੇ, ਸਾਰੇ ਪੈਸੇ ਨੇ ਜਿਹੜੇ ਕੇਂਦਰ ਸਰਕਾਰ ਲਾਊਗੀ। ਸੋ ਕੇਂਦਰੀ ਮੰਤਰੀ ਜਿਹੜੇ ਰਵਨੀਤ ਬਿੱਟੂ ਜੀ ਨੇ, ਅਸੀਂ ਉਹਨਾਂ ਲਵੇ ਦੁਬਾਰੇ ਫੇਰ ਇਹ ਮੰਗ ਰੱਖਾਂਗੇ ਵੀ ਸ਼ਹਿਰ ਨਿਵਾਸੀਆਂ ਦਾ ਧਿਆਨ ਲੈਂਦੇ ਹੋਏ, ਉਹਨਾਂ ਦੇ ਵਿਚਾਰ ਸੁਣਦੇ ਹੋਏ ਫੇਰ ਇਹਦਾ ਕੋਈ ਹੱਲ ਕੀਤਾ ਜਾਵੇ। ਉਹ ਕਿਤੇ ਵੀ ਆਪਾਂ ਦੇਖਦੇ ਹਾਂ, ਅੱਜ ਤੱਕ ਮੈਂ ਨਹੀਂ ਦੇਖਿਆ ਵੀ ਜੇ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਬਣਿਆ ਹੋਵੇ ਉੱਥੇ ਫਾਟਕ ਖੁੱਲ੍ਹੇ ਰਹੇ ਹੋਣ, ਕਿਉਂਕਿ ਇਹ ਸਮੱਸਿਆ ਦਾ ਕਾਰਨ ਆ, ਦੁਰਘਟਨਾ ਹੋ ਸਕਦੀ ਹੈਗੀ। ਪਰ ਜੇ ਕਹਿੰਦੇ ਨੇ ਸੀਐਮ ਸਾਹਿਬ, ਤਾਂ ਸੀਐਮ ਸਾਹਿਬ ਰਿਟਰਨ 'ਚ ਵੀ ਦੇ ਦੇਣ। ਦੇਖੋ, ਸੀਐਮ ਸਾਹਿਬ ਦੀ ਇੱਕ ਬੜੀ ਆਦਤ ਆ, ਬਿਆਨਬਾਜ਼ੀ ਤਾਂ ਕਰ ਦਿੰਦੇ ਨੇ, ਇੰਪਲੀਮੈਂਟ ਕੁਛ ਕਰਦੇ ਨਹੀਂ। ਜਿਵੇਂ ਆਪਾਂ ਨੌਕਰੀਆਂ ਦੀ ਗੱਲਾਂ ਕਰੀਏ, ਦੇਖਿਆ ਉੱਥੇ ਧਰਨੇ ਲੱਗਦੇ ਨੇ। ਅਸੀਂ ਮੈਂ ਤਾਂ ਇਹੀ ਕਹਿਣਾ ਸੀਐਮ ਸਾਹਿਬ ਨੂੰ, ਜੇ ਕੋਈ ਗੱਲ ਕਰਦੇ ਹੋ ਵਜਨਦਾਰ ਕਰਿਆ ਕਰੋ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਜੇ ਤੁਹਾਨੂੰ ਸੈਂਟਰ ਸਰਕਾਰ ਕੋਈ ਤੋਹਫਾ ਦੇ ਰਹੀ ਆ, ਉਹਨੂੰ ਦੋਏ ਹੱਥੀਂ ਸਵੀਕਾਰ ਕਰੋ। ਕਿਉਂ ਤੁਸੀਂ ਉਹਨਾਂ ਦੇ ਉਲਟ ਜਾਂਦੇ ਹੋ? ਸੈਂਟਰ ਤੋਂ ਤੁਸੀਂ ਮੰਗੋ, ਸੈਂਟਰ ਕਦੇ ਨਾ ਨਹੀਂ ਕਰਦਾ। ਜੇ ਉਹਨਾਂ ਨੂੰ ਕਵਾਂਗੇ ਵੀ ਸਾਨੂੰ ਆਹ ਚਾਹੀਦਾ, ਆਹ ਚਾਹੀਦਾ, ਹਮੇਸ਼ਾ ਤਿਆਰ ਰਹਿੰਦੇ ਨੇ। ਪਰ ਇਹਨਾਂ ਦਾ ਸਿਰਫ ਸਿਰਫ ਆਪਦੀਆਂ ਫੋਟੋਆਂ ਲਾਉਣੀਆਂ ਹੁੰਦੀਆਂ ਨੇ। ਤੁਸੀਂ ਦੇਖਿਆ ਕਰੋ, ਉਹੀ ਡਰਾਮੇਬਾਜ਼ੀ ਕਹਿੰਦੇ ਹੁੰਦੇ ਸੀ ਪਿਛਲੀਆਂ ਸਰਕਾਰਾਂ ਨੂੰ ਵੀ ਬੱਸ ਤੇ ਫੋਟੋ ਲਈ ਆ, ਫਲਾਣੀ ਲਾਈ ਆ। ਸੀਐਮ ਸਾਹਿਬ ਸਿਰਫ ਆਪਦੀਆਂ ਸਕੀਮਾਂ ਦੀਆਂ ਫੋਟੋਆਂ ਲਾਉਣ ਤੋਂ ਹੀ ਰਹਿ ਗਏ, ਪਰ ਕਰਦੇ ਕੁਛ ਨਹੀਂ। ਜਿਹੜੀ ਮਨਜ਼ੂਰੀ ਰਹਿੰਦੀ ਆ ਉਹ ਰਿਟਰਨ 'ਚ ਭੇਜਣ, ਜਿਹੜੀ ਮਨਜ਼ੂਰੀ ਕਹਿੰਦੇ ਨੇ ਸੀਐਮ ਸਾਹਿਬ ਉਹ ਰਿਟਰਨ 'ਚ ਦੇਣ, ਸੈਂਟਰ ਸਰਕਾਰ ਨੂੰ ਭੇਜਣ, ਕਿਤੇ ਦਿਖਾਉਣ। ਐ ਨਹੀਂ ਹੈਗਾ ਵੀ ਕਾਗਜ਼ ਚੱਕ ਕੇ ਹੀ ਦਿਖਾ ਕੇ ਲੋਕਾਂ ਨੂੰ ਗੁੰਮਰਾਹ ਕਰਨ। ਸਿਰਫ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਹੋਰ ਕੁਛ ਨਹੀਂ। ਉਹਨਾਂ ਦੀ ਇਹੀ ਆਦਤ ਆ।
ਉਹ ਕਹਿੰਦੇ ਮੰਤਰੀ ਗੁੰਮਰਾਹ ਕਰਨ ਆਏ ਸੀ ਉੱਤੇ, ਇੱਕ ਸਾਲ ਦਾ ਟਾਈਮ ਦੇ ਗਏ।
ਨਾ ਨਾ, ਇੱਕ ਸਾਲ ਦਾ ਟਾਈਮ ਦਿੱਤਾ, ਇੱਕ ਸਾਲ ਦਾ ਟਾਈਮ ਤਾਂ ਦਿੱਤਾ, ਇਹ ਛੋਟੀ ਮੋਟੀ ਗੱਲ ਨਹੀਂ। ਸਾਰੇ ਸ਼ਹਿਰ ਨੂੰ ਧਿਆਨ 'ਚ ਰੱਖਦੇ ਹੋਏ ਇੱਥੇ ਇਹ ਜਿਹੜਾ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਦੀ ਤਿਆਰੀ ਹੋਣੀ ਆ, ਸਾਰਿਆਂ ਦੀ ਰਾਏ ਨਾਲ ਹੋਣੀ ਆ, ਤਾਂ ਇੱਕ ਸਾਲ ਦਾ ਟਾਈਮ ਲਿਆ। ਕਹਿ ਰਿਹਾਗਾ ਵੀ ਸ਼ਹਿਰ ਵਾਸੀਆਂ ਨੂੰ ਵੀ ਸਿਆਣੇ ਬਣੋ, ਬਹੁਤ ਸਿਆਣੇ ਨੇ ਵੈਸੇ, ਸੁਲਝੇ ਹੋਏ ਨੇ, ਬੜੇ ਲੰਬੇ ਸਮੇਂ ਤੋਂ ਪੀੜਤ ਨੇ। ਮੈਂ ਤਾਂ ਬਿੱਟੂ ਜੀ ਨੂੰ ਇਹ ਵੀ ਕਿਹਾ ਵੀ ਜਿਹੜੇ ਦੋਲੇ ਵਾਲੇ ਫਾਟਕ ਨੇ ਉੱਥੇ ਵੀ ਕਰੋ ਕੁਛ ਹੱਲ, ਸੰਗਰੂਰ ਵਾਲੇ ਫਾਟਕ ਨੇ ਜਿਹੜੇ ਉੱਧਰ ਉਹਨਾਂ ਦਾ ਵੀ ਹੱਲ ਕਰੋ। ਅਸੀਂ ਤਾਂ ਮਾਨ ਵਾਲੇ ਦਾ ਵੀ ਕਿਹਾ ਵੀ ਉੱਥੇ ਇੰਡਸਟਰੀ ਆ ਉੱਧਰ, ਵੀ ਜਿਹੜਾ ਅੰਡਰ ਬ੍ਰਿਜ ਪਾਸ ਕੀਤਾ ਗਾ ਉਹਨੂੰ ਵੱਡਾ ਕਰਾਓ, ਛੋਟਾ ਗਾ, ਵੀ ਕਿਤੇ ਐ ਨਾ ਹੋ ਜੇ ਕੱਲ੍ਹ ਨੂੰ ਇੰਡਸਟਰੀ ਦਾ ਕੰਮ ਸਾਰਾ ਉੱਥੋਂ ਫਲੋਪ ਹੋ ਜੇ। ਇਹ ਗੱਲਾਂ ਹੀ ਨੇ ਭਗਵੰਤ ਮਾਨ ਦੀਆਂ, ਸੀਐਮ ਹਮੇਸ਼ਾ ਇਹੀ ਜਿਹੀਆਂ ਗੱਲਾਂ ਕਰਦਾ, ਪਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਹ ਸਿਆਸਤ ਦੀ ਭੇਟ ਨਾ ਚੜ੍ਹੇ। ਦੇਖੋ, ਅਸੀਂ ਤਾਂ ਉਹਨਾਂ ਨੂੰ ਕਵਾਂਗੇ ਵੀ ਲੋਕਾਂ ਦਾ ਸੁਝਾਅ ਲਓ, ਦੁਬਾਰੇ ਉਰੇ ਉਹਨਾਂ ਦੀ ਟੀਮ ਆ ਜਿਹੜੀ ਰੇਲਵੇ ਦੀ, ਉਹ ਆ ਕੇ ਉਰੇ ਸਰਵੇ ਕਰੇ।
ਵੀ ਜੇ ਅੰਡਰ ਬ੍ਰਿਜ ਨਾਲ ਹੱਲ ਹੁੰਦਾ ਤਾਂ ਅੰਡਰ ਬ੍ਰਿਜ, ਜੇ ਓਵਰ ਬ੍ਰਿਜ ਨਾਲ ਕੋਈ ਹੱਲ ਹੁੰਦਾ ਓਵਰ ਬ੍ਰਿਜ ਨਾਲ, ਪਰ ਲੋਕ ਖੁਸ਼ ਰਹਿਣ ਫੇਰ ਹੀ ਅਸੀਂ ਖੁਸ਼ ਹਾਂ ਜੇ ਇਹ ਬਣਦਾਗਾ। ਨਹੀਂ ਲੰਘਦੀਆਂ ਪੱਚੀ ਚ ਬਿੱਟੂ ਜੀ ਉਦੋਂ ਕਹਿ ਗਏ ਪੱਚੀ ਚ ਉਰੇ ਨੀਂਹ ਪੱਥਰ ਰੱਖਿਆ ਜਾਊਗਾ, ਜਿਵੇਂ ਬਿੱਟੂ ਜੀ ਨੇ ਕਿਹਾ।